ਹੋ ਗਿਆ ਅੱਜ ਅੱਜ ਪਨੀਰੀ ਵਾਲਾ ਖੱਤਾ ਵੀ ਹੋ ਗਿਆ ਕੱਦ, ਆਪਣਾ ਕੰਮ ਹੋ ਗਿਆ ਫਾਈਨਲ ਤੇ ਝੋਨਾ ਲੱਗ ਗਿਆ, ਹੁਣ ਟੈਨਸ਼ਨ ਫਰੀ ਹੋ ਜਾਂਗੇ। ਹਲ ਮਾਰ ਕੇ ਰੂਟਾਵੀਟਰ ਪਿੰਡ ਹੀ ਤੇ ਹੁਣ ਇਹਦੇ ਉੱਤੋਂ ਦੀ ਤਵੀਆਂ ਤੁਵੀਆਂ ਮਾਰ ਕੇ ਮਾੜਾ ਮੋਟਾ ਰਲਾ ਦਾਂਗੇ। ਚੱਲ ਡੱਕੇ ਡੁੱਕੇ ਲੱਗ ਗਏ ਤੇ ਆਪਣੇ ਆਪ ਹੀ ਹੋ ਜਾਣਾ ਇਹਨੇ। ਹਾਂ। ਬੈਟਰੀ ਲਾਉਣ ਵਾਲੀ ਰਹਿ ਗਈ ਸੀ। ਉਤਰ ਗਿਆ,
हाँ जी, एक बच गया।
उतार दो इसको भी नीचे।
थोड़ी न दिया। पौने साठ कंपनी से।
बड़ा चाबी लेके आए यार।
एक बैटरी के पाँच सौ टका प्रोटेक्शन जाएगा।
चलो उतारो।
कौन सा वो वाला बैटरी?
ਉਂਗਲ ਕੈਮਰੇ 'ਚ ਰੱਖਾ। बैंजो कहाँ पर रख दिया मैंने? बैंजो
बैंजो ਉੱਥੇ ਹੀ ਰੱਖੀ।
जा लेके आओ। बाकी जा बाकी। हम्म आ जाएगा। नहीं नहीं यार, हैगा वो, आजा। इसको हाथ रख। इसको वाशल किधर गिर गई?
उसी का वासर लेकर आते।
ਪੇਚਕਸ ਲਿਆ ਯਾਰ।
गरम करना पड़ेगा उसका।
ਬੰਦ ਕਰ ਦੇ ਵੀਡੀਓ, ਵੀਡੀਓ ਬੰਦ ਕਰ।
ਐ ਰੂਟਾਵੇਟਰ ਦਾ ਇੰਨੇ ਫਾਇਦੇ, ਹਲਾਂ ਨਾਲ ਦੋਹਰ ਲੱਗ ਗਈ, ਅਜੇ ਵੀ ਪਨੀਰੀ ਦਿਖੀ ਜਾਂਦੀ ਆ। ਨਾ ਪਹਿਲਾਂ ਲੋਕ ਏਦਾਂ ਹੀ ਪਨੀਰੀਆਂ ਦਾ ਕੱਦ ਕਰਦੇ ਹੁੰਦੇ ਸੀ ਹਲਾਂ ਨਾਲ, ਹੁਣ ਵੇਖ ਬੜਾ ਔਖਾ ਜਿਹਾ ਲੱਗਦਾ। ਉਹ ਕਹੀ ਲੈ ਗਿਆ ਜੋ ਕਹੀ ਸਾਰੀ ਵੱਟ ਲੰਬਦਾ ਅੜੀ, ਕਹੀ ਲੈ ਗਿਆ ਦੋਵੇਂ ਜਣੇ। ਤਵੀਆਂ ਪਾ ਕੇ ਹੁਣ ਕੱਦ ਮਾਰਿਆ ਰੂਟਾਵੇਟਰ ਨੇ, ਕਿਜਾ ਕਿੱਦਾਂ ਡੀਜ਼ਲ ਬਚਾ ਦੇਣਾ ਹੈ। ਹੋਰ ਕੋਈ ਸਾਧਨ ਹੈ ਨਹੀਂ, ਹਲਾਂ ਨਾਲ ਮਾੜੀ ਮਾੜੀ ਪੁੱਟ ਕੇ ਉੱਤੋਂ ਤਵੀਆਂ ਦੀ ਦੋਹਰ ਲਾਤੀ ਐ ਕਰਤੀ ਪੀਣ ਉਹਦੇ।
ਜਾਂ ਵੀ ਯਾਰ ਨਾ ਆ ਜਿਹੜਾ ਵਾ ਇਹਦਾ ਘੁੰਮਣ ਵਾਲਾ ਸਟੀਲ ਦਾ ਚਾਹੀਦਾ, ਜਿਹਨੂੰ ਜਗਾਲ ਨਾ ਪਵੇ। ਇਹ ਥੋੜਾ ਜਿਹਾ ਮਾੜਾ ਵਾ, ਇਹਨੂੰ ਜਗਾਲ ਪੈ ਜਾਂਦਾ, ਖਾਦ ਜੰਮ ਜਾਂਦੀ ਆ। ਚਲੋ ਗਲਤੀ ਸਾਡੇ ਕੋਲ ਵੀ ਹੋਈ ਆ ਵੀ ਅਸੀਂ ਪਾਣੀ ਨਹੀਂ ਮਾਰਿਆ, ਤੇ ਵੈਸੇ ਵੈਸੇ ਸਟੀਲ ਦਾ ਹੋਵੇ ਤੇ ਫਿਰ ਜੰਮਦੀ ਨਹੀਂ ਛੇਤੀ। ਇਹ ਜ਼ਰੂਰ ਚਲੋ ਕੰਪਨੀਆਂ ਨੂੰ ਸੋਚਣਾ ਚਾਹੀਦਾ। ਹੁਣ ਧੋ ਧਾ ਕੇ ਇਹਨੂੰ ਚਾਲੂ ਕਰਦੇ ਆਂ ਤੇ ਫਿਰ ਚੱਲਦੇ ਆਂ।
नहीं मिला गिरीश भाई।
तेरे को मिलेगा नहीं, जहाँ से भी धो दे यार, पता लगेगा कौन सा खाद कितना डर रहा है। इसको मार सारा पानी मार इसके ऊपर, कपड़ा मार कपड़ा। इधर ਸਾਰੇ ਮਾਰ। ਇਹ ਬੋਰੇ ਦੇ ਬੰਨੀ ਨਾ ਸੁਨੀਲ ਹੋਏ, ਬੋਰੇ ਦੇ ਬੰਨੀ ਕਹਿਣ ਡਿਆ। ਹੁਣ ਆਪਾਂ ਥੋੜੀ ਵੱਧ ਬੰਨਣੀ ਆ। ਮਾਰ ਪਾਣੀ ਤੇ। ਹੁਣ ਕੰਮ ਹੋ ਗਿਆ ਆਪਣਾ ਖਾਦ ਦਾ ਅੱਜ ਸਟਾਰਟ। ਬਹੁਤ ਲੇਟ ਹੋ ਗਈ ਯਾਰ ਕੀ ਖਾਦ। ਬਾਕੀ ਲੱਗ ਜੂ ਪਤਾ ਯਾਰ ਕੀ ਲੇਟ ਖਾਦ ਨਾਲ ਕਿੰਨਾ ਫਰਕ ਪੈਂਦਾ ਝੋਨੇ ਨੂੰ। ਕੁਛ ਕੱਤੇ ਦੇ ਲੇਟ ਆ, ਕੁਛ ਅਜੇ ਗੇਤਰੇ ਆ। ਸਾਰਾ ਤਜਰਬਾ ਹੋ ਜੂ ਆਪਾਂ ਨੂੰ ਵੀ ਲੇਟ ਖਾਦ ਪਾਉਣ ਦਾ ਫਾਇਦਾ ਵਾ ਕਿ ਗੇਤਰੀ ਖਾਦ ਪਾਉਣ ਦਾ ਫਾਇਦਾ। ਇਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਕਿਉਂਕਿ ਜਿਹੜੇ ਕੁਛ ਕੱਤੇ ਆਪਣੇ ਹੋ ਗਏ ਆ ਅਠਾਰਾਂ ਉੱਨੀਆਂ ਦਿਨਾਂ ਦੇ, ਕੁਛ ਅਜੇ ਹੋਏ ਆ ਇੱਕ ਦੋ ਦਿਨਾਂ ਦੇ, ਕੋਈ ਸੱਤਾਂ ਦਿਨਾਂ ਦੇ, ਜਿੱਦਾਂ ਇਦਾਂ ਲੱਗੀ ਆ। ਉਹ ਸਾਰਾ ਜਿੱਦਾਂ ਇਦਾਂ ਵੀ ਹੋਇਆ ਵੀ ਕਿੰਨੂੰ ਕਿਹੜੀ ਖਾਦ ਨੇ ਜ਼ਿਆਦਾ ਫਾਇਦਾ ਕੀਤਾ, ਜਿਹੜਾ ਝੋਨੇ ਨੇ ਬੂਟਾ ਮਾਰਿਆ ਉਹਨੇ ਜ਼ਿਆਦਾ ਫਾਇਦਾ ਕੀਤਾ ਵਾ ਕਿ ਜਿਹੜੀ ਨਿੱਕੇ ਝੋਨੇ ਨੂੰ ਖਾਦ ਪਈ ਆ। ਮੇਰੇ ਹਿਸਾਬ ਨਾਲ ਯਾਰ ਖਾਦ ਤੋਂ ਬਿਨਾਂ ਹੀ ਝੋਨਾ ਬੜਾ ਬੂਟਾ ਮਾਰਨ ਡਿਆ ਵਾ, ਤੇ ਖਾਦ ਆਪਾਂ ਛੇਤੀ ਪਾਉਣ ਡਿਆ ਪੈਂਦੇ ਆ, ਫੇਰ ਵੇਹਨੇ ਆ ਕਿੰਨਾ ਫਰਕ ਪੈਂਦਾ। ਹੁਣ ਤੁਹਾਡੇ ਨਾਲ ਨਾਲ ਆਪਾਂ ਸਾਂਝੀ ਕਰਾਂਗੇ। ਹੁਣ ਜਿਹਨੂੰ ਖਾਦ ਨਹੀਂ ਪਈ ਉਹ ਵੀ ਬਾਰਾਂ ਬਾਰਾਂ ਧਾਈਆਂ ਕੱਢ ਗਿਆ ਵਾ, ਤੇ ਖਾਦ ਤੋਂ ਬਿਨਾਂ ਚਲੋ ਇੰਨਾ ਸੁਪਰ ਪਾਈ ਆਪਾਂ। ਵਾਹਿਗੁਰੂ।
ਵੀਰ ਨੇ ਕਮੈਂਟ ਕੀਤਾ ਸੀ ਵੀ ਜਿਹੜੀ ਆ ਡੀਏ ਡੂਏਪੀ ਗਾੜੀ ਪਾਉਣੇ ਜਾਂ ਸੁਪਰ ਸਬਰ ਪਾਉਣੇ ਆ, ਇਹਦਾ ਕੋਈ ਫਾਇਦਾ ਨਹੀਂ ਆ। ਚਲੋ ਉਹਨੂੰ ਉਹਨੇ ਵੀਰ ਦਾ ਵੀ ਤਜਰਬਾ ਵਾ ਤੇ ਹੋ ਸਕਦਾ। ਇੱਕ ਉਹ ਵੀਰ ਆਂਦਾ ਵੀ ਜਿੰਨਾ ਝੋਨਾ ਵੱਧ ਤੁਰਿਆ ਹੋਵੇ ਓਨਾ ਖਾਦ ਜਿਹੜੀ ਆ ਜ਼ਿਆਦਾ ਬੈਨੀਫਿਟ ਦਿੰਦੀ ਆ। ਆਹ ਵੇਖ ਲਓ ਹੁਣ ਤੁਸੀਂ ਆਪਣਾ ਬਿਨਾਂ ਖਾਦ ਤੋਂ ਆ ਝੋਨਾ ਏ, ਤੇ ਘੱਟੋ ਘੱਟ ਵੀ ਛੇ ਛੇ ਧਾਈਆਂ ਕੱਢ ਆਇਆ ਵਾ। ਚਲੋ ਇਹ ਵੀ ਤਜਰਬਾ ਹੋ ਜਾਊਗਾ ਵੀ ਜ਼ਿਆਦਾ ਤੁਰਿਆ ਝੋਨਾ ਖਾਦ ਸਹੀ ਲੈਂਦਾ ਵਾ ਕਿ ਕਿੱਦਾਂ ਲੈਂਦਾ ਵਾ। ਮੇਰੇ ਹਿਸਾਬ ਨਾਲ ਤੇ ਜਿੰਨੀ ਖਾਦ ਜਿਸ ਤਰ੍ਹਾਂ ਬੂਟਾ ਤੁਰਿਆ ਹੋਵੇ, ਇਹਦੀ ਜੜ ਜਿਹੜੀ ਆ ਗਰੋਥ ਕਰ ਜਾਂਦੀ ਆ, ਤੇ ਜਦੋਂ ਖਾਦ ਪਈ ਤੇ ਇਹਨੇ ਯਕਦਮ ਚੁੱਕ ਲੈਣੀ ਆ। ਜਿਹੜੀ ਆਪਾਂ ਛੋਟੇ ਝੋਨੇ ਨੂੰ ਅਜੇ ਪਾ ਦਿੰਦੇ ਆ, ਉਹ ਹੋ ਸਕਦਾ ਵੀ ਝੋਨਾ ਸ਼ਾਇਦ ਨਾ ਲੈਂਦਾ ਹੋਵੇ। ਵੀਰ ਕਹਿੰਦਾ ਮੈਂ ਉੱਨੀ ਸੌ ਸੰਤਾਲੀ ਦੇ ਸਤਾਨਵੇਂ ਦੇ ਸੱਜਣਾ ਸੰਤਾਲੀ ਕਹਿ ਦੇਣ ਲੱਗਾ, ਉੱਨੀ ਸੌ ਸਤਾਨਵੇਂ ਦੇ ਤਜਰਬੇ ਕਰ ਕਰ ਛੱਡੇ ਆ। ਹੋ ਸਕਦਾ ਵੀਰ ਦੇ ਤਜਰਬੇ ਵਧੀਆ ਹੋਣ ਤੇ ਚਲੋ ਉਹਦਾ ਤਜਰਬਾ ਵੀ ਕਰਕੇ ਵੇਖ ਲੈਂਦੇ ਆ। ਤੇ ਹੁਣ ਲਾਉਣੇ ਆ ਹਿਸਾਬ ਕਿਤਾਬ ਅੱਜ ਪਾ ਕੇ ਖਾਦ। ਖਾਦ ਦੇ ਵਿੱਚ ਆਪਾਂ ਪਾਉਣੀ ਆ ਡੇਢ ਬੋਰਾ ਯੂਰੀਆ ਦਾ ਤੇ ਕਿੱਲੇ ਦੀ ਪਹਿਲੀ ਡੋਜ਼ ਡੇਢ ਬੋਰਾ ਯੂਰੀਆ ਦਾ ਪਾਵਾਂਗੇ ਤੇ ਆਪਣਾ ਪੰਜ ਕਿੱਲੋ ਜਿੰਕ ਪਾਵਾਂਗੇ ਤੇ ਡੇਢ ਤੇ ਬੰਨਾਂਗੇ, ਡੇਢ ਨੂੰ ਘੱਟ ਹੀ ਪੈਣੀ ਆ ਵੇ ਖਾਦ, ਕਿਉਂਕਿ ਡੇਢ ਤੇ ਬੰਨਾਂਗੇ ਤੇ ਫੇਰ ਇਹਨੇ ਜਿਸ ਤਰ੍ਹਾਂ ਪੈਂਹਠ ਕੁ ਕਿੱਲੋ ਖਾਦ ਪੈਣੀ ਆ, ਫਿਰ ਪੈਂਹਠ ਸੱਤਰ ਕਿੱਲੋ ਪੈ ਜੂਗੀ ਪਹਿਲੀ ਕਿਸ਼ਤ। ਬਾਕੀ ਲਾ ਲਈ ਨੇ ਹਿਸਾਬ ਜਿੱਦਾਂ ਜਿੱਦਾਂ ਵੀ ਮਸ਼ੀਨ ਬੰਨ ਕੇ ਕਿਹੜੇ ਗੇਅਰ 'ਚ ਤੁਰਦੀ ਆ। ਤੇ ਇੱਕ ਵੀਰ ਪੁੱਛਦਾ ਸੀ ਕਿਹੜੇ ਗੇਅਰ 'ਚ ਤੁਸੀਂ ਤੋਰਦੇ ਹੋ, ਉਹ ਵੀ ਤੁਹਾਨੂੰ ਸਾਰਾ ਹੁਣ ਡਿਟੇਲ ਕੱਢ ਦਿੰਦੇ ਵੀ ਕਿੰਨੇ ਤੇ ਮਸ਼ੀਨ ਬੰਨ ਕੇ ਤੇ ਕਿਹੜੇ ਗੇਅਰ 'ਚ ਤੁਰਨੀ। ਆਪਣੀ ਝੋਨੇ ਦੇ ਦੋ ਹਜ਼ਾਰ ਪੱਚੀ ਦੇ ਸੀਜ਼ਨ ਦੀ ਪਹਿਲੀ ਕਿਸ਼ਤ ਖਾਦ ਦੀ ਸ਼ੁਰੂ। ਇਹਦੇ ਵਿੱਚ ਆਪਾਂ ਡੇਢ ਬੋਰਾ ਉਹ ਸ਼ਾਨ ਨਾਲ ਲੈ ਆਉਂਦੇ, ਡੇਢ ਬੋਰਾ ਕਿੱਲੇ ਦਾ ਯੂਰੀਆ ਦਾ ਭਰ ਦੋ ਬੋਰੇ, ਭਰੋ ਬੋਰੇ, ਡੇਢ ਬੋਰਾ ਯੂਰੀਆ ਦਾ ਤੇ ਪੰਜ ਕਿੱਲੋ ਜਿੰਕ, ਇਹ ਦਾਣੇਦਾਰ ਜਿੰਕ ਆਈ ਆ ਆਹੋ।
एक एक तो उधर दिया साइड में, उधर साइड में उधर
ਤੇ ਇਹ ਪਾ ਕੇ ਤੇ ਝੋਨਾ ਆਪਣਾ ਜਿਹੜਾ ਸਭ ਤੋਂ ਗੇਤਰਾ ਵਾ ਉਹ ਅੱਜ ਸਤਾਰਾਂ ਦਿਨਾਂ ਦਾ ਹੋ ਗਿਆ ਵਾ ਤੇ ਅੱਜ ਸ਼ੁਰੂ ਕਰਤਾ ਖਾਦ ਦਾ ਕੰਮ। ਤੇ ਬਾਕੀ ਆਪਣੇ ਚੈਨਲ ਨਾਲ ਜੁੜੇ ਰਹੋ, ਸਾਰੀ ਅਪਡੇਟ ਆਪਾਂ ਦਿੰਦੇ ਰਵਾਂਗੇ, ਕਿਹੜਾ ਕੀ ਪਿਆ, ਕਿੱਦਾਂ ਪਿਆ, ਸਾਰਾ ਕੁਝ।
ठंडा ले जाओ उधर मशीन में रुक जेतै खाद कम पड़तै।
इतना इतना।
ਆ ਲੈਂਦੇ ਉਹਨੂੰ,
हाँ
ਫਿਰ ਉਹ ਫਸ ਜਾਣੀ ਵਿੱਚ, ਫਾਇਦਾ ਨਹੀਂ।
ओन्ने उधर तीन बोरा
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੇ ਕਲਾ ਰੱਖੀ ਹੁਣ। ਯਾਰ ਇਹ ਤੇ ਭਰਤੀਆਂ
ਲਓ ਜੀ, ਹੋ ਗਿਆ ਅੱਜ ਆਪਣਾ ਕੰਮ ਖਾਦ ਦਾ ਸ਼ੁਰੂ। ਮਹਾਰਾਜ ਸੁੱਖ ਰੱਖੇ ਹੁਣ।
हाँ,
ਲਓ ਜੀ, ਭੰਡਾਰੀ ਜੀ ਮਿਲਾ ਰਿਹਾ ਅੱਜ। भंडारी जी, क्या बोलना चाहिए?
हाथ मिला रहे हैं।
हाँ, मजा आ रहा है?
हाँ जी, बहुत मजा आ रहा है।
कितना का आ रहा है?
चार प्रतिशत।
ਨੀਲ, ਕਿੰਨੇ ਕਿੱਲਿਆਂ ਦੀ ਮਲਾਈ ਆ ਜਿਹੜੀ ਖਾਦ ਪਾਈ ਵਿੱਚ?
ਹੋ ਇਹ ਦੋ ਕਿੱਲੇ ਦੀ।
ਜਿਹੜੀ ਵਿੱਚ ਪਾਈ ਹੈ, ਕਿੰਨੇ ਕਿੱਲਿਆਂ ਦੀ?
ਕਿੱਲੇ ਦੀ।
ਕਿੱਲੇ ਦੀ। ਲੋ ਜੀ, ਕਿੱਲਾ ਤਾਂ ਆਪਣਾ ਪੈ ਚੱਲਿਆ ਵਾ। ਇਹ ਮਸ਼ੀਨ ਚੈੱਕ ਹੋਣ ਡਈ ਆ, ਕਿੰਨਾ ਖਾਦ ਪਾਉਣ ਡਈ ਆ।
ਖਾਲੀ ਬੋਰਾ ਲਾਉਂਦਾ, ਖਾਲੀ ਬੋਰਾ, ਖਾਲੀ ਬੋਰਾ ਲਾਉਂਦਾ।
ਹਾਂਜੀ ਸਰਦਾਰ ਜੀ।
ਟਰੈਕਟਰ ਨਾਲ ਖਾਦ ਪਾਉਣ ਦਾ ਇੱਕ ਹੋਰ ਤੁਹਾਨੂੰ ਫਾਇਦਾ ਦੱਸਾਂ, ਕਿਉਂਕਿ ਹੁਣ ਆਪਣੇ ਕੋਲ ਖਾਦ ਤੇ ਐ ਤੈਨੂੰ ਆਖੀ ਜਾਈਏ ਝੋਲੀਆਂ ਨਾਲ ਪਾਈਆਂ ਨੂੰ ਬੜਾ ਚਿਰ ਹੋ ਗਿਆ। ਖੱਤੇ ਦੇ ਵਿੱਚ ਟਰੈਕਟਰ ਦੇ ਬੈਠਿਆਂ ਨਾਲ ਇਹਦੇ ਸਾਰੇ ਝੋਨੇ ਨੂੰ ਗੇੜਾ ਵੱਜ ਜਾਂਦਾ, ਕਿੱਥੇ ਸਪਰੇਅ ਹੋਣ ਵਾਲੀ ਆ, ਕਿੱਥੇ ਗੰਦ ਉੱਗਿਆ ਵਾ, ਕਿੱਥੇ ਝੋਨਾ ਮਾੜਾ ਵਾ, ਇਹ ਸਾਰਾ ਸਿਸਟਮ ਜਿਹੜਾ ਵਾ ਆਪਾਂ ਨੂੰ ਪਤਾ ਲੱਗ ਜਾਂਦਾ ਵਾ। ਆਹ ਆਪਣਾ ਸਭ ਤੋਂ ਅਗੇਤਰਾ ਝੋਨਾ ਹੈ ਤੇ ਕਿੰਨਾ ਕਿੰਨਾ ਬੂਟਾ ਮਾਰ ਗਿਆ ਵਾ। ਤੇ ਹੁਣ ਜਦੋਂ ਖਾਦ ਲੱਗੀ ਆਪੇ ਇਹਨੂੰ ਇੱਕ ਖਾਦ ਨੇ ਦੋਵਾਂ ਨੇ ਸਰ ਜਾਣਾ। ਆਪਾਂ ਜਿਹੜੀ ਮਨੁਸ਼ਾ ਅਗੇਤਰੀ ਖਾਦ ਪਾ ਦਿੰਦੇ ਨਾ, ਉਹ ਲੱਗਦੀ ਵੀ ਨਹੀਂ ਯਾਰ, ਉਹ ਉੱਡ ਅੱਡ ਜਾਂਦੀ। ਇਹਨੂੰ ਹੁਣ ਕੋਈ ਖਾਦ ਨਹੀਂ ਤੇ ਕਿੱਡਾ ਕਿੱਡਾ ਬੂਟਾ ਮਾਰਿਆ ਝੋਨੇ ਨੂੰ, ਤੇ ਐ ਖਾਦ ਨਾਲ ਵੇਖੀਆਂ ਕਿੱਡਾ ਵਧੀਆ ਹੁੰਦਾ। ਤੇ ਸਾਰੇ ਤਜਰਬੇ ਹੋ ਜਾਣੇ ਆ। ਖੱਤੇ ਨੂੰ ਲੱਗੇ ਨੂੰ ਅਜੇ ਆਪਣਾ ਨੂੰ ਰੱਬ ਤੇਰਾ ਭਲਾ ਕਰੇ ਦਸ ਕੁ ਦਿਨ ਹੋਏ ਆ, ਇਹਦਾ ਵੀ ਪਤਾ ਲੱਗ ਜਾਣਾ, ਜਿਹਨੂੰ ਵੱਧ ਦਿਨ ਹੋਏ ਉਹਦਾ ਵੀ ਪਤਾ ਲੱਗ ਜਾਣਾ ਵੀ ਕਿਹਨੂੰ ਕਿੰਨੀ ਚਿਰ ਬਾਅਦ ਖਾਦ ਪਾਇਆ ਫਾਇਦਾ ਹੁੰਦਾ। ਕਿਉਂਕਿ ਹੁਣ ਤੇ ਆਪਾਂ ਇੱਕ ਵੱਡਿਓ ਖਾਦ ਪਾ ਦੇਣੀ, ਜਿੰਨਾ ਲੱਗਾ ਅਗੇਤਾ ਪਛੇਤਾ ਸਾਰਾ, ਕਿਉਂਕਿ ਦੋਵਾਂ ਦਿਨਾਂ ਚੋਂ ਪੈ ਜਾਣੀ, ਛੱਡਣ ਦਾ ਕੋਈ ਫਾਇਦਾ ਨਹੀਂ। ਇਹ ਸਾਰੇ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੌਲੀ ਹੌਲੀ ਕਿ ਕਿੱਦਾਂ ਕਿੱਦਾਂ ਨਹੀਂ। ਆ ਟਾਇਰ ਵਾਲਾ ਤਾਂ ਥੋੜ੍ਹਾ ਜਿਹਾ ਮੈਨੂੰ ਕਾਮਯਾਬ ਲੱਗਦਾ ਵੀ ਹੁਣ ਜਦੋਂ ਮੋੜ ਤੇ ਜਾ ਕੇ ਨਾ ਘੱਟ ਪੁੱਟਦਾ ਮਿੱਟੀ, ਅੱਗੇ ਨਹੀਂ ਤੇ ਚੁੱਕ ਕੇ ਮਾਰਦਾ ਬੂਟਾ ਥੱਲ ਦਿੰਦਾ ਸੀ, ਹੁਣ ਮੋੜ ਤੇ ਜਾ ਕੇ ਥੋੜ੍ਹਾ ਘੱਟ ਖਰਾਬ ਕਰਦਾ ਵਾ। ਅੱਜ ਸਵੇਰ ਦੀ ਬਹੁਤ ਜ਼ਿਆਦਾ ਗਰਮੀ, ਹੁਣ ਪਰਮਾਤਮਾ ਨੇ ਐ ਕੂਲਰ ਛੱਡਤੇ ਠੰਡੇ ਠੰਡੇ। ਇਹਦੇ ਮੁੜਕਾ ਬਹੁਤ ਜ਼ਿਆਦਾ ਅੱਜ ਮੰਦਾ ਵਾਲੀ, ਬੈਠਿਆਂ ਬੈਠਿਆਂ ਮੁੜਕਾ ਆਈ ਜਾਂਦੀ। ਤੇ ਹੁਣ ਠੰਡੇ ਕੂਲਰ ਛੱਡੇ, ਪਰ ਅਜੇ ਪਾਣੀ ਨਹੀਂ ਨਾਲ ਛੱਡਿਆ ਵੀ ਜ਼ਿਆਦਾ ਠੰਡੀ ਹੋਵੇ। ਪਤਾ ਨਹੀਂ ਇੱਧਰ ਤੇ ਜੇ ਇਕੱਲੇ ਕੂਲਰ ਹੀ ਚਲਾਏ ਆ, ਇੰਨਾ ਹੀ ਬੜਾ। ਇਹ ਸਾਡਾ ਠੇਕੇਦਾਰ ਚੱਲਿਆ ਵਾ ਭਿੰਡੀਆਂ ਵਾਲਾ ਹੁਣ। ਹਾਂ ਹੁਣ ਚੱਲੇ ਹੁਣ,
ਹਾਂਜੀ ਚੱਲੇ ਭਾਜੀ।
ਚੱਲ ਖੁਸ਼ੀ ਖੁਸ਼ੀ ਚੱਲੇ ਭਰਾਵਾ।
ਤੇ ਭਾਜੀ ਬੇਨਤੀ ਕਿ ਗਾਂਹ ਉਹ ਕਮਰਾ ਓਕੇ ਕਰ ਦਿਓ ਸਾਡਾ।
ਮੈਂ ਨਾ ਕੋਠੀ ਪੈ ਜਾਣੀ ਗਾਂਹ ਨੂੰ, ਜਿਹੜਾ ਇਹ ਚਬਾਰਾ ਇਹ ਤੁਹਾਨੂੰ ਦੇ ਦੇਣਾ ਅਸੀਂ ਆਪਦਾ ਨਵਾਂ ਪੁਰਾਣਾ, ਠੀਕ ਹੈ ਨਹੀਂ? ਓਏ ਓਏ ਤੇਰਾ ਵਾਲੀ ਗਾਲ ਕੱਢੀ ਅਥਰੀਏ।